ਵਿਆਹੁਤਾ ਨੇ ਆਪਣੀ ਪੰਜ ਸਾਲ ਦੀ ਬੇਟੀ ਨਾਲ ਨਹਿਰ 'ਚ ਮਾਰੀ ਛਾਲ, ਬੱਚੀ ਨੇ ਮੌਕੇ ਤੇ ਛੱਡੇ ਸਾਹ। police ਨੇ ਮਾਂ ਖਿਲਾਫ ਕਤਲ ਦਾ ਮਾਮਲਾ ਕੀਤਾ ਦਰਜ। BARNALA ਦੇ ਪਿੰਡ ਕੁੱਬੇ 'ਚ ਪਰਿਵਾਰਿਕ ਝਗੜੇ ਤੋਂ ਤੰਗ ਆ ਕੇ ਇੱਕ ਵਿਆਹੁਤਾ ਨੇ ਆਪਣੀ ਪੰਜ ਸਾਲ ਦੀ ਧੀ ਸਮੇਤ ਨਹਿਰ 'ਚ ਛਾਲ ਮਾਰ ਦਿੱਤੀ। ਇਸ ਬਾਰੇ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਾ, ਉਹਨਾਂ ਨੇ ਬੜੀ ਮੁਸ਼ਕਲ ਨਾਲ ਦੋਵਾਂ ਨੂੰ ਬਾਹਰ ਕੱਢਿਆ। ਹਸਪਤਾਲ ਪਹੁੰਚ ਕੇ ਡਾਕਟਰ ਨੇ ਬੱਚੀ ਨੂੰ ਮ੍ਰਿਤਕ ਐਲਾਨ ਦਿੱਤਾ, ਜਦਕਿ ਔਰਤ ਬਾਲ-ਬਾਲ ਬਚ ਗਈ। police ਨੇ ਇਸ ਮਾਮਲੇ 'ਚ ਸਖਤ ਫੈਸਲਾ ਲੈਂਦਿਆਂ ਮ੍ਰਿਤਕ ਲੜਕੀ ਦੀ ਮਾਂ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਥਾਣਾ ਧਨੌਲਾ ਦੇ ਐਸਐਚਓ ਲਖਵੀਰ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ, ਅੱਜ ਅਸੀਂ ਫੀਲਡ ਦੇ ਵਿੱਚ ਸੀਗੇ ਤਾਂ ਮੈਨੂੰ ਕੁੱਬੇ ਪਿੰਡ ਦੇ ਸਰਪੰਚ ਹਰਦੇਵ ਸਿੰਘ ਜੀ ਦਾ ਫੋਨ ਆਇਆ ਵੀ ਇੱਥੇ ਇੱਕ ਲੇਡੀ ਅਤੇ ਉਹਦੀ ਬੱਚੀ ਨਹਿਰ 'ਚ ਛਾਲ ਮਾਰੀ ਆ, ਵੀ ਉਹਨਾਂ ਦੀ ਇੱਕ ਚੋਂ ਡੈਥ ਹੋ ਗਈ ਇੱਕ ਦੀ, ਵੀ ਇੱਕ ਉੱਥੇ ਦੇ ਪਿੰਡ ਦੇ ਲੋਕਾਂ ਨੇ ਕੱਢ ਲਈ, ਬਚਾ ਲਈ। ਤਾਂ ਜਦੋਂ ਮੈਂ ਮੌਕੇ 'ਤੇ ਪਹੁੰਚਿਆ ਤਾਂ ਮਾਮਲਾ ਵੈਰੀਫਾਈ ਕਰਿਆ ਅਤੇ ਰਸਤੇ ਵਿੱਚ ਉਹਦੇ ਪਰਿਵਾਰਕ ਮੈਂਬਰ ਉਹ ਲੜਕੀ ਜਿਹੜੀ ਮ੍ਰਿਤਕ ਉਹਨਾਂ ਦੀ ਦੋਹਤੀ ਸੀ ਗੁਰਨੀਤ ਕੌਰ, ਉਹਨੂੰ ਹੋਸਪਿਟਲ ਲੈ ਗਏ ਸੀਗੇ ਤਾਂ ਉੱਥੇ ਡਾਕਟਰ ਨੇ ਉਹਨੂੰ ਮ੍ਰਿਤਕ ਘੋਸ਼ਿਤ ਦਿੱਤਾ। ਤਾਂ ਇਹ ਫਿਰ ਇਹ ਪਿਤਾ ਦੀ ਸਟੇਟਮੈਂਟ 'ਤੇ ਬੱਚੀ ਮਰਨ ਵਾਲੀ ਬੱਚੀ ਦੀ ਮਾਤਾ 'ਤੇ ਤਿੰਨ ਸੌ ਦੋ ਤਹਿਤ, ਮਤਲਬ ਪੁਰਾ ਪੁਰਾਣੀ ਤਿੰਨ ਸੌ ਦੋ ਅਤੇ ਨਵੀਂ ਜੇ ਆਪਾਂ ਗੱਲ ਕਰੀਏ ਇੱਕ ਸੌ ਤਿੰਨ ਸਬ ਕਲੌਜ਼ ਵਨ ਬੀ ਐਨ ਐਸ ਤਹਿਤ ਪਰਚਾ ਦਰਜ ਕੀਤਾ ਗਿਆ।
ਵਿਆਹੁਤਾ ਨੇ ਆਪਣੀ ਪੰਜ ਸਾਲ ਦੀ ਬੇਟੀ ਨਾਲ ਨਹਿਰ 'ਚ ਮਾਰੀ ਛਾਲ, ਬੱਚੀ ਨੇ ਮੌਕੇ ਤੇ ਛੱਡੇ ਸਾਹ। police ਨੇ ਮਾਂ ਖਿਲਾਫ ਕਤਲ ਦਾ ਮਾਮਲਾ ਕੀਤਾ ਦਰਜ। BARNALA ਦੇ ਪਿੰਡ ਕੁੱਬੇ 'ਚ ਪਰਿਵਾਰਿਕ ਝਗੜੇ ਤੋਂ ਤੰਗ ਆ ਕੇ ਇੱਕ ਵਿਆਹੁਤਾ ਨੇ ਆਪਣੀ ਪੰਜ ਸਾਲ ਦੀ ਧੀ ਸਮੇਤ ਨਹਿਰ 'ਚ ਛਾਲ ਮਾਰ ਦਿੱਤੀ। ਇਸ ਬਾਰੇ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਾ, ਉਹਨਾਂ ਨੇ ਬੜੀ ਮੁਸ਼ਕਲ ਨਾਲ ਦੋਵਾਂ ਨੂੰ ਬਾਹਰ ਕੱਢਿਆ। ਹਸਪਤਾਲ ਪਹੁੰਚ ਕੇ ਡਾਕਟਰ ਨੇ ਬੱਚੀ ਨੂੰ ਮ੍ਰਿਤਕ ਐਲਾਨ ਦਿੱਤਾ, ਜਦਕਿ ਔਰਤ ਬਾਲ-ਬਾਲ ਬਚ ਗਈ। police ਨੇ ਇਸ ਮਾਮਲੇ 'ਚ ਸਖਤ ਫੈਸਲਾ ਲੈਂਦਿਆਂ ਮ੍ਰਿਤਕ ਲੜਕੀ ਦੀ ਮਾਂ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਥਾਣਾ ਧਨੌਲਾ ਦੇ ਐਸਐਚਓ ਲਖਵੀਰ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ, ਅੱਜ ਅਸੀਂ ਫੀਲਡ ਦੇ ਵਿੱਚ ਸੀਗੇ ਤਾਂ ਮੈਨੂੰ ਕੁੱਬੇ ਪਿੰਡ ਦੇ ਸਰਪੰਚ ਹਰਦੇਵ ਸਿੰਘ ਜੀ ਦਾ ਫੋਨ ਆਇਆ ਵੀ ਇੱਥੇ ਇੱਕ ਲੇਡੀ ਅਤੇ ਉਹਦੀ ਬੱਚੀ ਨਹਿਰ 'ਚ ਛਾਲ ਮਾਰੀ ਆ, ਵੀ ਉਹਨਾਂ ਦੀ ਇੱਕ ਚੋਂ ਡੈਥ ਹੋ ਗਈ ਇੱਕ ਦੀ, ਵੀ ਇੱਕ ਉੱਥੇ ਦੇ ਪਿੰਡ ਦੇ ਲੋਕਾਂ ਨੇ ਕੱਢ ਲਈ, ਬਚਾ ਲਈ। ਤਾਂ ਜਦੋਂ ਮੈਂ ਮੌਕੇ 'ਤੇ ਪਹੁੰਚਿਆ ਤਾਂ ਮਾਮਲਾ ਵੈਰੀਫਾਈ ਕਰਿਆ ਅਤੇ ਰਸਤੇ ਵਿੱਚ ਉਹਦੇ ਪਰਿਵਾਰਕ ਮੈਂਬਰ ਉਹ ਲੜਕੀ ਜਿਹੜੀ ਮ੍ਰਿਤਕ ਉਹਨਾਂ ਦੀ ਦੋਹਤੀ ਸੀ ਗੁਰਨੀਤ ਕੌਰ, ਉਹਨੂੰ ਹੋਸਪਿਟਲ ਲੈ ਗਏ ਸੀਗੇ ਤਾਂ ਉੱਥੇ ਡਾਕਟਰ ਨੇ ਉਹਨੂੰ ਮ੍ਰਿਤਕ ਘੋਸ਼ਿਤ ਦਿੱਤਾ। ਤਾਂ ਇਹ ਫਿਰ ਇਹ ਪਿਤਾ ਦੀ ਸਟੇਟਮੈਂਟ 'ਤੇ ਬੱਚੀ ਮਰਨ ਵਾਲੀ ਬੱਚੀ ਦੀ ਮਾਤਾ ਤੇ ਤਿੰਨ ਸੌ ਦੋ ਤਹਿਤ, ਮਤਲਬ ਪੁਰਾ ਪੁਰਾਣੀ ਤਿੰਨ ਸੌ ਦੋ ਅਤੇ ਨਵੀਂ ਜੇ ਆਪਾਂ ਗੱਲ ਕਰੀਏ ਇੱਕ ਸੌ ਤਿੰਨ ਸਬ ਕਲੌਜ਼ ਵਨ ਬੀ ਐਨ ਐਸ ਤਹਿਤ ਪਰਚਾ ਦਰਜ ਕੀਤਾ ਗਿਆ।
ਵਿਆਹੁਤਾ ਨੇ ਆਪਣੀ ਪੰਜ ਸਾਲ ਦੀ ਬੇਟੀ ਨਾਲ ਨਹਿਰ 'ਚ ਮਾਰੀ ਛਾਲ, ਬੱਚੀ ਨੇ ਮੌਕੇ ਤੇ ਛੱਡੇ ਸਾਹ। police ਨੇ ਮਾਂ ਖਿਲਾਫ ਕਤਲ ਦਾ ਮਾਮਲਾ ਕੀਤਾ ਦਰਜ। BARNALA ਦੇ ਪਿੰਡ ਕੁੱਬੇ 'ਚ ਪਰਿਵਾਰਿਕ ਝਗੜੇ ਤੋਂ ਤੰਗ ਆ ਕੇ ਇੱਕ ਵਿਆਹੁਤਾ ਨੇ ਆਪਣੀ ਪੰਜ ਸਾਲ ਦੀ ਧੀ ਸਮੇਤ ਨਹਿਰ 'ਚ ਛਾਲ ਮਾਰ ਦਿੱਤੀ। ਇਸ ਬਾਰੇ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਾ, ਉਹਨਾਂ ਨੇ ਬੜੀ ਮੁਸ਼ਕਲ ਨਾਲ ਦੋਵਾਂ ਨੂੰ ਬਾਹਰ ਕੱਢਿਆ। ਹਸਪਤਾਲ ਪਹੁੰਚ ਕੇ ਡਾਕਟਰ ਨੇ ਬੱਚੀ ਨੂੰ ਮ੍ਰਿਤਕ ਐਲਾਨ ਦਿੱਤਾ, ਜਦਕਿ ਔਰਤ ਬਾਲ-ਬਾਲ ਬਚ ਗਈ। police ਨੇ ਇਸ ਮਾਮਲੇ 'ਚ ਸਖਤ ਫੈਸਲਾ ਲੈਂਦਿਆਂ ਮ੍ਰਿਤਕ ਲੜਕੀ ਦੀ ਮਾਂ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਥਾਣਾ ਧਨੌਲਾ ਦੇ ਐਸਐਚਓ ਲਖਵੀਰ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ, ਅੱਜ ਅਸੀਂ ਫੀਲਡ ਦੇ ਵਿੱਚ ਸੀਗੇ ਤਾਂ ਮੈਨੂੰ ਕੁੱਬੇ ਪਿੰਡ ਦੇ ਸਰਪੰਚ ਹਰਦੇਵ ਸਿੰਘ ਜੀ ਦਾ ਫੋਨ ਆਇਆ ਵੀ ਇੱਥੇ ਇੱਕ ਲੇਡੀ ਅਤੇ ਉਹਦੀ ਬੱਚੀ ਨਹਿਰ 'ਚ ਛਾਲ ਮਾਰੀ ਆ, ਵੀ ਉਹਨਾਂ ਦੀ ਇੱਕ ਚੋਂ ਡੈਥ ਹੋ ਗਈ ਇੱਕ ਦੀ, ਵੀ ਇੱਕ ਉੱਥੇ ਦੇ ਪਿੰਡ ਦੇ ਲੋਕਾਂ ਨੇ ਕੱਢ ਲਈ, ਬਚਾ ਲਈ। ਤਾਂ ਜਦੋਂ ਮੈਂ ਮੌਕੇ 'ਤੇ ਪਹੁੰਚਿਆ ਤਾਂ ਮਾਮਲਾ ਵੈਰੀਫਾਈ ਕਰਿਆ ਅਤੇ ਰਸਤੇ ਵਿੱਚ ਉਹਦੇ ਪਰਿਵਾਰਕ ਮੈਂਬਰ, ਉਹ ਲੜਕੀ ਜਿਹੜੀ ਮ੍ਰਿਤਕ ਉਹਨਾਂ ਦੀ ਦੋਹਤੀ ਸੀ ਗੁਰਨੀਤ ਕੌਰ, ਉਹਨੂੰ ਹੋਸਪਿਟਲ ਲੈ ਗਏ ਸੀਗੇ, ਤਾਂ ਉੱਥੇ ਡਾਕਟਰ ਨੇ ਉਹਨੂੰ ਮ੍ਰਿਤਕ ਘੋਸ਼ਿਤ ਦਿੱਤਾ। ਤਾਂ ਇਹ ਫਿਰ ਇਹ ਪਿਤਾ ਦੀ ਸਟੇਟਮੈਂਟ 'ਤੇ ਬੱਚੀ ਮਰਨ ਵਾਲੀ ਬੱਚੀ ਦੀ ਮਾਤਾ 'ਤੇ ਤਿੰਨ ਸੌ ਦੋ ਤਹਿਤ, ਮਤਲਬ ਪੁਰਾ ਪੁਰਾਣੀ ਤਿੰਨ ਸੌ ਦੋ ਅਤੇ ਨਵੀਂ ਜੇ ਆਪਾਂ ਗੱਲ ਕਰੀਏ ਇੱਕ ਸੌ ਤਿੰਨ ਸਬ ਕਲੌਜ਼ ਵਨ ਬੀ ਐਨ ਐਸ ਤਹਿਤ ਪਰਚਾ ਦਰਜ ਕੀਤਾ ਗਿਆ।